ਅੱਗੇ ਆਪਣੇ ਘਰਾਂ ਦੇ ਬਾਹਰ ਨਾ ਥੜੇ ਬਣੇ ਹੁੰਦੇ ਸੀਗੇ। ਮੇਰੇ ਘਰੇ ਮਤਲਬ ਹੁਣ ਵੀ ਜਦੋਂ ਪਿੰਡ ਜਾਓ ਤਾਂ ਉਹ ਹੈਗਾ ਹਨਾ, ਨਹਿਰ 'ਤੇ ਬਹੁਤ ਜ਼ਿਆਦਾ ਬਜ਼ੁਰਗ ਆ ਕੇ ਬੈਠਦੇ ਨੇ।
ਹਾਂਜੀ।
ਤੇ ਕਿਸੇ ਦਾ ਵੀ ਘਰ ਦਾ ਬੂਹਾ ਖੜਕਾਉਂਦੇ ਹੁੰਦੇ ਸੀ ਨਾ ਤੁਸੀਂ, ਤਾਂ ਪਹਿਲੀ ਬੈਠਕ 'ਚ ਜਾਂ ਦਲਾਨ 'ਚ ਕੋਈ ਨਾ ਕੋਈ ਬਜ਼ੁਰਗ ਹੀ ਬੈਠਾ ਹੁੰਦਾ ਸੀਗਾ ਤੇ ਉਹ ਉਹਨਾਂ ਨੇ ਤੁਹਾਨੂੰ ਆਵਾਜ਼ ਮਾਰਨੀ ਵੀ ਭਾਈ ਤੁਸੀਂ ਲੰਘਿਓ।
ਹੁੰਦਾ ਹੀ ਹੁੰਦਾ ਸੀਗਾ।
ਹੁਣ ਤੁਸੀਂ ਕਦੀ ਦੇਖਿਆ ਇਹ ਚੀਜ਼?
ਤੁਸੀਂ ਤੁਸੀਂ ਇਹ ਵੀ ਨੋਟਿਸ ਕੀਤਾ ਵੀ ਅੱਗੇ ਨਾ ਆਪਣੇ ਘਰਾਂ ਦੇ ਬਾਹਰ ਬੰਦ ਮੰਨਣੇ, ਅ, ਮਤਲਬ ਬੰਦ ਹੋਏ, ਅ, ਕੀ ਕਹਿੰਦੇ ਹੁੰਦੇ ਨੇ ਵੀ ਬਾ- ਬਹੁਤੇ ਵਧੀਆ ਨਹੀਂ ਸੀ ਮੰਨੇ, ਚੰਗਾ ਨਹੀਂ ਸੀ ਮੰਨਿਆ ਜਾਂਦਾ ਉਹਨੂੰ ਕਿ ਘਰ ਦਾ ਬਾਹਰ ਆ ਜਿਹੜਾ ਉਹ ਚੌਵੀ ਘੰਟੇ ਬੰਦ ਰਵੇ, ਹਨਾ।
ਹਾਂ, ਵੀ ਚੰਗਾ ਨਹੀਂ ਸੀ ਸਮਝਦੇ। ਹੂੰ।
ਤੇ ਅੱਗੇ ਨਾ ਜਦੋਂ ਵੀ ਤੁਸੀਂ ਪਿੰਡ ਚੋਂ ਦੀ ਕਿਤੇ ਜਾਣਾ, ਜਿਵੇਂ ਆਪਣੇ ਪਿੰਡ 'ਚ ਹੱਟੀਆਂ ਹੁੰਦੀਆਂ ਸੀ, ਤੁਸੀਂ ਲੰਘ ਕੇ ਪਿੰਡ ਵਿੱਚ ਦੀ ਜਾਣਾ ਤਾਂ ਘਰਾਂ ਦੇ ਕਿੰਨੇ ਘਰਾਂ ਦੇ ਬਾਹਰ ਤੁਹਾਨੂੰ ਖੁੱਲ੍ਹੇ ਮਿਲਦੇ ਹੁੰਦੇ ਸੀ ਤੇ ਉਹ ਬਾਹਰ 'ਚ ਕੋਈ ਨਾ ਕੋਈ ਬੈਠਾ ਹੀ ਹੁੰਦਾ ਸੀ। ਜਿਵੇਂ ਤੁਸੀਂ ਕਿਹਾ ਕਿ ਬਜ਼ੁਰਗ ਤਾਂ ਪੱਕਾ ਹੀ ਕੋਈ ਬੈਠਾ ਹੁੰਦਾ ਸੀਗਾ, ਹਨਾ।
ਬੈਠਾ ਹੁੰਦਾ ਹੈ। ਹਾਂ।
ਇਸੇ ਕਰਕੇ ਉਦੋਂ ਨਾ ਜਦੋਂ ਨਿਆਣਾ ਕੋਈ ਇਕੱਲਾ ਵੀ ਘਰੋਂ ਬਾਹਰ ਨਿਕਲਦਾ ਸੀ, ਜਿਵੇਂ ਆਪਾਂ ਪਿੰਡ ਦੇ ਦੂਜੇ ਪਾਸੇ ਵੀ ਜਾਣਾ ਹੁੰਦਾ ਸੀ, ਤਾਂ ਘਰਦਿਆਂ ਨੂੰ ਓਨਾ ਡਰ ਨਹੀਂ ਸੀ ਹੁੰਦਾ ਕਿ ਨਿਆਣਾ ਕਿਤੇ ਇਕੱਲਾ ਚੱਲਿਆ, ਕਿਉਂਕਿ ਉਹਨਾਂ ਨੂੰ ਪਤਾ ਵੀ ਪਿੰਡ 'ਚ ਰੌਣਕ ਆ, ਆਹ ਦੋ ਘਰ ਟੱਪ ਕੇ ਕੋਈ ਨਾ ਕੋਈ ਬੈਠਾ ਹੋਊ, ਉਦੋਂ ਦੋ ਘਰ ਟੱਪੂ ਕੋਈ ਨਾ ਕੋਈ ਬੈਠਾ ਹੋਊਗਾ, ਹਨਾ।
ਹੂੰ। ਹਾਂ।
ਇਹ ਇਹ ਚੀਜ਼ਾਂ ਮੈਂ ਕਹਿੰਦੀ ਹਾਂ ਹੁਣ ਆਪਾਂ ਨੂੰ ਇਹ ਲੱਗਦਾ ਕਿ ਦਰਵਾਜ਼ਾ ਕਿਹਨੇ ਖੋਲ੍ਹਿਆ, ਦਰਵਾਜ਼ਾ ਕੌਣ ਖੁੱਲ੍ਹਾ ਛੱਡਿਆ ਹੈ।
ਹਾਂ,
ਆਪਾਂ ਘਰੇ ਜਦੋਂ ਵੜਦੇ ਹਾਂ, ਆਪਣੀ ਪਹਿਲੀ ਕੋਸ਼ਿਸ਼ ਇਹੀ ਹੁੰਦੀ ਕਿ ਦਰਵਾਜ਼ਾ ਲਾ ਦਿਓ, ਹਨਾ।
ਸਹੀ ਗੱਲ ਹੈ।
ਤੇ ਉਹਦੇ ਨਾਲ ਕੁਛ ਚਲੋ ਟਾਈਮ ਦੇ ਨਾਲ ਵੀ ਹਾਂ ਕੁਛ ਘਟਨਾਵਾਂ ਇੱਦਾਂ ਦੀਆਂ ਵਾਪਰਦੀਆਂ ਨੇਗੀਆਂ, ਪਰ ਘਰਾਂ 'ਚ ਹੁਣ ਬਜ਼ੁਰਗ ਹੀ ਨਹੀਂ ਰਹੇ, ਦਰਾਂ 'ਚ ਬਹਿਣਾ ਕਿਹਨੇ ਆ।
ਹਾਂ, ਨਹੀਂ ਗੁਰਦੀਪ, ਦੇਖੋ ਅਸ- ਮਤਲਬ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਆਪਾਂ ਨੂੰ ਬਦਲਣੀਆਂ ਪੈਂਦੀਆਂ ਨੇ, ਪਰ ਮੈਨੂੰ ਲੱਗਦਾ ਵੀ ਸਮੇਂ ਦੇ ਹਿਸਾਬ ਨਾਲ ਬੰਦਾ ਨਹੀਂ ਬਦਲਣਾ ਚਾਹੀਦਾ, ਹਨਾ।
ਹਾਂ।
ਆਪਾਂ ਤਾਂ ਸਾਰੇ, ਤੁਸੀਂ ਕਿਸੇ ਨੂੰ ਵੀ ਮਿਲਦੇ ਹੋ, ਤੁਹਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਕਿਸੇ ਉਸ ਇਹੋ ਜਿਹੇ ਬੰਦੇ ਨੂੰ ਮਿਲ ਰਹੇ ਹਾਂ ਜਿਹੜੇ ਜਿਹੋ ਜਿਹੇ ਨੂੰ ਅਸੀਂ ਪੰਦਰਾਂ ਵੀਹ ਸਾਲ ਪਹਿਲਾਂ ਮਿਲਦੇ ਹੁੰਦੇ ਸੀਗੇ।
ਹੂੰ ਹੂੰ
ਮਤਲਬ ਤੁਸੀਂ ਜਿਵੇਂ ਤੁਸੀਂ ਕਿਹਾ ਨਾ ਵੀ ਜੇ ਪਿੰਡ ਦੇ ਅ, ਸ਼ੁਰੂ ਤੋਂ ਕਿਤੇ ਅਗਲੇ ਸਿਰੇ ਤੱਕ ਵੀ ਜਾਣਾ ਤਾਂ ਘੱਟੋ ਘੱਟ ਤੁਸੀਂ ਵੀਹ ਲੋਕਾਂ ਕੋਲੇ ਦੋ ਦੋ ਮਿੰਟ ਖਲੋ ਕੇ ਜਾਂਦੇ ਹੁੰਦੇ ਸੀ, ਹਨਾ।
ਹੂੰ ਹੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ, ਸਾਰਿਆਂ ਨੂੰ ਹਾਲ ਚਾਲ ਪੁੱਛਣਾ, ਅਗਲੇ ਨੇ ਤੁਹਾਡੇ ਪੂਰੇ ਕੋੜਮੇ ਦਾ ਹਾਲ ਚਾਲ ਪੁੱਛਣਾ।
ਹੂੰ।
ਹੁਣ ਇਹ ਸਭ ਕੁਝ ਤੁਹਾਡੀ ਜ਼ਿੰਦਗੀ ਚੋਂ ਖਤਮ ਹੋ ਗਿਆ। ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਵੀ ਫਲਾਣੇ ਦੇ ਘਰ ਕੋਈ ਆਇਆ ਵੀ ਆ, ਹਨਾ।
ਹਾਂ।
ਅੱਗੇ ਮਤਲਬ ਪਿੰਡ ਦੇ ਪੰਜਵੇਂ ਛੇਵੇਂ ਘਰ ਨੂੰ ਪਤਾ ਹੁੰਦਾ ਸੀ ਵੀ ਫਲਾਣਿਆਂ ਦੇ ਅੱਜ ਰਿਸ਼ਤੇਦਾਰ ਆਏ ਨੇ, ਫਲਾਣਿਆਂ ਦੀ ਕੁੜੀ ਆਈ ਆ, ਕੁੜੀ ਇੰਨੇ ਦਿਨ ਰਹਿ ਕੇ ਗਈ।
ਹੂੰ।
ਹੁਣ ਸਭ ਕੁਝ ਖਤਮ ਹੋ ਗਈਆਂ ਇਹ ਚੀਜ਼ਾਂ। ਮੈਂ ਇੱਕ ਦਿਨ ਆਪਣੇ ਨਾ ਮੰਮੀ ਨਾਲ ਵੈਸੇ ਹੀ ਗੱਲਬਾਤ ਜੀ ਕਰਨ ਲੱਗ ਗਈ। ਮੈਂ ਕਿਹਾ ਮੰਮੀ, ਉਹ ਜਿਵੇਂ ਆਪਣੇ ਘਰਾਂ 'ਚ ਜਿਹੜੇ ਪਹਿਲਾਂ ਸੀਰੀ ਹੁੰਦੇ ਸੀਗੇ ਜਾਂ ਉਹਨਾਂ ਦੀਆਂ ਘਰ ਵਾਲੀਆਂ ਵੀ, ਮਤਲਬ ਉਹਨਾਂ ਦੇ ਗੇੜੇ ਆਪਣੇ ਘਰਾਂ 'ਚ ਲੱਗਦੇ ਹੀ ਰਹਿੰਦੇ। ਮੈਂ ਕਿਹਾ ਮੰਮੀ, ਹੁਣ ਉਹਨਾਂ 'ਚ ਕੋਈ ਆਉਂਦਾ ਨਹੀਂ? ਮੰਮੀ ਕਹਿੰਦੇ ਵੀ ਆਉਣਾ ਕਿਹਨੇ ਆ, ਕਹਿੰਦੇ ਅੱਗੇ ਕਿਸੇ ਦੇ ਧਰਨ ਪੈ ਗਈ, ਕਿਸੇ ਦੇ ਨਿਆਣੇ ਦਾ ਢਿੱਡ ਦੁਖਣ ਲੱਗ ਗਿਆ, ਹਨਾ, ਵੀ ਜਦ ਹੀ ਲੋਕਾਂ ਨੇ ਆਵਾਜ਼ ਮਾਰਨੀ ਵੀ ਚਾਚੀ ਆ ਕੇ ਮਾਲਿਸ਼ ਕਰਕੇ ਜਾਈਂ, ਵੀ ਆਹ ਚੀਜ਼ ਕਰਕੇ ਜਾਈਂ।
<laughs> ਹਾਂਜੀ। ਹੂੰ।
ਕਹਿੰਦੇ ਗੰਢੇ ਲੋਕਾਂ ਨੇ ਲਿਆ ਕੇ ਘਰੇ ਸਿੱਟਣੇ, ਉਹਨਾਂ ਨੂੰ ਕਹਿਣਾ ਸਾਫ਼ ਕਰਕੇ ਜਾਇਓ, ਹਨਾ।
ਸਾਫ਼ ਕਰਕੇ ਜਾਏ।
ਵੀ ਉਹਦੇ ਉਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਸਾਡੀ ਕਿੰਨੀ ਸਾਂਝ ਹੁੰਦੀ ਸੀ। ਕਹਿੰਦੇ ਹੁਣ ਨਿਆਣੇ ਨੂੰ ਜ਼ੁਕਾਮ ਹੁੰਦਾ, ਲੋਕੀ ਲੈ ਕੇ ਖੰਨੇ ਤੁਰ ਪੈਂਦੇ ਨੇ, ਹਨਾ।
ਹੂੰ। <laughs>
ਤੇ ਕਹਿੰਦੇ ਉਹ ਸਭ ਕੁਝ ਖਤਮ ਹੋ ਗਿਆ। ਕਹਿੰਦੇ ਹੁਣ ਨਾ ਬੱਚਾ ਹੋਏ ਤੇ ਕੋਈ ਮਾਲਿਸ਼ਾਂ ਕਰਾਉਂਦਾ, ਅੱਗੇ ਇਹੀ ਚਾਚੀਆਂ ਤਾਈਆਂ ਆ ਕੇ ਘਰਾਂ 'ਚ ਮਾਲਿਸ਼ ਕਰਕੇ ਜਾਂਦੀਆਂ ਹੁੰਦੀਆਂ ਸੀ ਤੇ ਐਂ ਲੱਗਦਾ ਹੁੰਦਾ ਸੀ ਵੀ ਸਾਡੇ ਹੀ ਪਰਿਵਾਰ ਨੇ।
ਹਾਂਜੀ ਹਾਂ।
ਮੈਂ ਇੱਕ ਦਿਨ ਆਪ ਵੀ ਇਹ ਚੀਜ਼ ਮਤਲਬ ਮੈਨੂੰ ਯਾਦ ਆਈ ਵੀ ਅਸੀਂ ਸਾਡੇ ਜਿਹੜੇ ਜਿੰਨੇ ਸਾਡੇ ਘਰੇ ਸੀ ਬਾਬੇ ਸੀਗੇ, ਅਸੀਂ ਉਹਨਾਂ ਦੇ ਘਰੇ ਜਾ ਕੇ ਦੁਪਹਿਰ ਦੀ ਚਾਹ ਪੀ ਕੇ ਆਉਂਦੇ ਹੁੰਦੇ ਸੀ, ਵੀ ਉਹਨਾਂ ਨੂੰ ਸੱਦਣ ਜਾਣਾ ਵੀ ਤੁਸੀਂ ਘਰੇ ਆ ਜਾਓ ਅਤੇ ਵੀ ਟਾਈਮ ਹੋ ਗਿਆ ਕੰਮ ਦਾ, ਅਤੇ ਆਪ ਜਾ ਕੇ ਉਹਨਾਂ ਦੇ ਘਰੇ ਬਹਿ ਕੇ ਚਾਹ ਪੀਣ ਲੱਗ ਜਾਣਾ, ਹੈ ਨਾ।
ਹੂੰ। ਚਾਹ ਪੀਣ ਲੱਗ ਜਾਂਦੇ ਹੁੰਦੇ ਸੀਗੇ।
ਅਤੇ ਇਹ ਸਾਰਾ ਕੁਛ ਕਿੰਨਾ ਖਤਮ ਹੋਇਆ ਅਤੇ ਸਾਡੇ ਨਿਆਣਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਸਾਡੀਆਂ ਸਾਂਝਾਂ ਆਪਣੇ ਪਿੰਡਾਂ 'ਚ, ਆਪਣੇ ਘਰਾਂ 'ਚ, ਆਪਦੇ ਪਰਿਵਾਰਾਂ 'ਚ ਇਹੋ ਜਿਹੀਆਂ ਵੀ ਹੈਗੀਆਂ ਸੀਗੀਆਂ।
ਤਾਂ ਹੀ ਤਾਂ ਆਪਾਂ ਨੂੰ ਇਹ ਲੱਗਦਾ ਕਿ ਜ਼ਿੰਦਗੀ ਨਾ ਬੋਰ ਹੋ ਗਈ, ਅਸੀਂ ਅਸੀਂ ਉਦਾਸ ਹੋ ਗਏ ਹਾਂ।
ਹਾਂ, ਅਸੀਂ ਉਦਾਸ ਹੋ ਗਏ।
ਕ- ਅ, ਮੈਂ ਨਾ ਕੱਲ੍ਹ ਇੱਕ ਅਮ, ਹਰਪ੍ਰੀਤ ਸਿੰਘ ਨੇਗੇ, ਉਹ ਨਾ ਪੇਰੈਂਟਿੰਗ ਦਾ ਪੇਜ ਚਲਾਉਂਦੇ ਨੇਗੇ ਤੇ ਉੱਦਾਂ ਆਈ I T Bombay ਦੇ ਸਟੂਡੈਂਟ ਰਹੇ ਨੇਗੇ ਉਹ, ਤੇ ਉਹਨਾਂ ਨੇ ਲਿਖਿਆ ਸੀਗਾ ਕਿ ਕਿਤੇ ਤੁਹਾਡਾ ਬੱਚਾ ਟੂ ਮੱਚ ਹੌਬੀ ਕਲਾਸਿਸ ਤਾਂ ਨਹੀਂ ਜਾ ਰਿਹਾ ਹੈਗਾ। ਤਾਂ ਉਹਦੇ ਥੱਲੇ ਨਾ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਬੱਚੇ ਨੂੰ ਬਹੁਤ ਜ਼ਿਆਦਾ ਬਿਜ਼ੀ ਰੱਖਣਾ ਵੀ ਖਤਰੇ ਦੀ ਘੰਟੀ ਹੁੰਦੀ ਹੈ, ਕਿਉਂਕਿ ਉਹਨੂੰ ਜਦੋਂ ਉਹਦੇ ਕੋਲ ਵਿਹਲਾ ਸਮਾਂ ਹੁੰਦਾ, ਉਹਨੂੰ ਇਹ ਆਈਡੀਆ ਹੀ ਨਹੀਂ ਹੁੰਦਾ ਵੀ ਇਸ ਵਿਹਲੇ ਸਮੇਂ 'ਚ ਮੈਂ ਕਰਾਂ ਕੀ, ਕਿਉਂਕਿ ਤੁਸੀਂ ਬੱਚੇ ਨੂੰ ਟੂ ਮੱਚ ਬਿਜ਼ੀ ਰੱਖਦੇ ਹੋ, ਹਨਾ।
ਹੂੰ। ਕਰਾਂਗੇ। ਹੂੰ।
ਤਾਂ ਹੁਣ ਇਹ ਹੈ ਕਿ ਆਪਾਂ ਇੰਨੀ ਭੱਜ ਨੱਠ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਜਦੋਂ ਆਪਣੇ ਕੋਲ ਥੋੜ੍ਹਾ ਜਿਹਾ ਵੀ ਵਿਹਲਾ ਸਮਾਂ ਹੁੰਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਇਹਦੇ 'ਚ ਮੈਂ ਕਰਾਂ ਕੀ, ਹਨਾ।
ਹਾਂ।
ਕਿਉਂਕਿ ਸਾਡੀਆਂ ਜਿਹੜੀਆਂ ਐਕਟੀਵਿਟੀਜ਼ ਸੀਗੀਆਂ, ਉਹ ਤਾਂ ਅਸੀਂ ਜਿਹੜੀਆਂ ਨੈਚੁਰਲ ਸਾਡੀ ਲਾਈਫ ਦਾ ਰੂਟੀਨ ਦਾ ਹਿੱਸਾ ਸੀ, ਉਹ ਅਸੀਂ ਚੀਜ਼ਾਂ ਖਤਮ ਕਰਤੀਆਂ, ਹਨਾ।
ਹੂੰ।
ਅੱਗੇ ਆਮ ਹੀ ਹੁੰਦਾ ਸੀਗਾ, ਪਤਾ ਨਹੀਂ ਤਾਂ ਆਪਾਂ ਸ਼ਹਿਰਾਂ 'ਚ ਆ ਗਏ, ਹਨਾ, ਪਿੰਡ ਜਾ ਕੇ ਮੈਨੂੰ ਫਿਰ ਵੀ ਜ਼ਿੰਦਗੀ ਪਹਿਲਾਂ ਵਰਗੀ ਓ ਲੱਗਦੀ ਹੁੰਦੀ ਆ, ਹਨਾ, ਕਿ ਕੋਈ ਨਾਨਕਿਓਂ ਆਇਆ, ਤੁਹਾਡੇ ਲਈ ਡੋਲੂ ਸਾਗ ਦਾ ਭਰ ਲਿਆਇਆ, ਤੁਸੀਂ ਕਿਸੇ ਨੂੰ ਮਾਸੀ ਦੇ ਘਰੇ ਗਏ ਹੋ, ਉਹਨਾਂ ਨੇ ਤੁਹਾਡਾ ਝੋਲਾ ਸਬਜ਼ੀਆਂ ਦਾ ਭਰਤਾ, ਹਨਾ, ਨਾਲ ਦੁੱਧ ਦੀ ਕਿੰਨੀ ਭਰਤੀ।
ਹਾਂ।
ਉੱਥੇ ਮੈਨੂੰ ਲੱਗਣ ਲੱਗ ਜਾਂਦਾ ਕਿ ਹੈ ਤਾਂ ਸਾਰਾ ਕੁਛ ਹੀ ਉਵੇਂ, ਅਸੀਂ ਉਹ ਥੋੜ੍ਹਾ ਜਿਹਾ ਤੇਜ਼ ਜ਼ਿਆਦਾ ਭੱਜਣ ਲੱਗ ਗਏ ਹਾਂ, ਹਨਾ।
ਹਾਂ।
ਹੁਣ ਜੇ ਆਪਾਂ ਨੂੰ ਇਹ ਪਤਾ ਹੋਵੇ ਕਿ ਮੈਂ ਅੱਗੇ ਪਿੰਡਾਂ 'ਚ ਤੁਹਾਨੂੰ ਯਾਦ ਆ ਰੂਟੀਨ ਹੁੰਦੀ ਸੀ ਵੀ ਸਵੇਰ ਜਾਂ ਸ਼ਾਮ ਇੱਕ ਟਾਈਮ ਗੁਰਦੁਆਰਾ ਸਾਹਿਬ ਜਾਣਾ ਹੀ ਜਾਣਾ ਵਾ, ਹਨਾ।
ਹੂੰ।
ਤੇ ਹੁਣ ਉਹ ਰੂਟੀਨ ਕਿਸੇ ਦੀ ਨਹੀਂ ਹੈਗੀ, ਕਿਉਂਕਿ ਆਪਾਂ ਨੂੰ ਇੱਕ ਤਾਂ ਇਹ ਹੁੰਦਾ ਕਿ ਲੋਕੀ ਕਹਿਣ ਲੈ ਐਵੇਂ ਤੁਰੇ ਫਿਰਦੇ ਨੇਗੇ, ਹਨਾ। ਇੱਕ ਤਾਂ ਇਹ ਚੀਜ਼ਾਂ ਵੀ ਬਹੁਤ ਹੋਣ ਲੱਗ ਗਈਆਂ। ਅੱਗੇ ਆਪਾਂ ਮਤਲਬ ਗਰੁੱਪ ਦੇ ਗਰੁੱਪ ਐਂ ਦੇਖਦੇ ਹੁੰਦੇ ਸੀ ਵੀ ਤੁਰੇ ਜਾਂਦੇ ਨੇਗੇ ਕਿਤੇ, ਕੋਈ ਕਿਤੇ ਮੱਥਾ ਟੇਕਣ ਜਾ ਰਿਹਾ, ਕੋਈ ਕਿਤੇ ਜਾ ਰਿਹਾ ਵਾ, ਜਿੱਥੇ ਜਿੱਥੇ ਜਿਹਦੀ ਸ਼ਰਧਾ ਹੁੰਦੀ ਸੀਗੀ। ਤਾਂ ਹੁਣ ਆਪਾਂ ਇਸੇ ਕਰਕੇ ਜ਼ਿਆਦਾ ਬੋਰ ਆ ਕਿ ਆਪਣੇ ਕੋਲੇ ਕੰਮ ਤੇ ਘਰ ਤੋਂ ਇਲਾਵਾ ਕੁਛ ਗੱਲ ਹੈ ਹੀ ਨਹੀਂ ਗੀ ਕਰਨ ਦੇ ਲਈ, ਹਨਾ।
ਹੂੰ।
ਸੋ ਜੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਉਹੀ ਪਹਿਲਾਂ ਵਾਲੀਆਂ ਜਿਉਂਦੀਆਂ ਰੱਖੀਏ ਤਾਂ ਮੈਨੂੰ ਲੱਗਦਾ ਕਿ ਜ਼ਿੰਦਗੀ ਪਹਿਲਾਂ ਵਰਗੀ ਹੋਈ ਆ। ਆਪਾਂ ਹੀ ਜ਼ਿਆਦਾ ਤੇਜ਼ ਭੱਜਣ ਲੱਗ ਗਏ, ਆਪਾਂ ਹੀ ਜ਼ਿਆਦਾ ਇੱਧਰ ਉੱਧਰ ਦੀਆਂ ਚੀਜ਼ਾਂ 'ਚ ਬਿਜ਼ੀ ਹੋ ਗਏ, ਆਪਾਂ ਹੀ ਜ਼ਿਆਦਾ ਸਮਾਂ ਫੋਨਾਂ ਨੂੰ ਦੇਣ ਲੱਗ ਗਏ, ਸਕਰੀਨ ਨੂੰ ਦੇਣ ਲੱਗ ਗਏ, ਤਾਂ ਆਪਾਂ ਨੂੰ ਇਹ ਲੱਗਦਾ ਕਿ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਰਹੀ ਹੈਗੀ।